ਦੇਖੋ, ਇਹ ਇਨਸਾਨ ਇੱਕ ਬੋਤਲ ਨੂੰ ਇੱਕ ਝੋਲੇ ਦੇ ਵਿੱਚ ਪਾਉਂਦਾ ਗਾ ਔਰ ਜਿਵੇਂ ਹੀ ਉਸ ਨੂੰ ਉੱਪਰੋਂ ਦਬਾਉਂਦਾ ਆ, ਉਹ ਆਪਣੇ ਆਪ ਗਾਇਬ ਹੋ ਜਾਂਦੀ ਹੈ, ਜਿਸ ਨੂੰ ਦੇਖ ਕੇ ਸਾਰੇ ਚੌਂਕ ਜਾਂਦੇ ਆ ਕਿ ਇਹ ਕਿਸ ਤਰੀਕੇ ਦਾ ਜਾਦੂਗਰ ਹੈ। ਇਸ ਤੋਂ ਬਾਅਦ ਅਗਲੀ ਵੀਡੀਓ ਦੇ ਵਿੱਚ ਇਹੀ ਪਰਸਨ ਇੱਕ ਜਗ੍ਹਾ ਤੇ ਇੱਕ ਪਰਸਨ ਨੂੰ ਹੱਥ ਨਾਲ ਟੱਚ ਕਰਦਾ ਗਾ ਔਰ ਜਿਵੇਂ ਹੀ ਉਹ ਦੋ ਤਿੰਨ ਵਾਰ ਕਰਦਾ ਗਾ, ਉਹਦੇ ਨਾਲ ਕੁਝ ਅਜਿਹਾ ਹੁੰਦਾ ਗਾ ਕਿ ਸਾਰੇ ਚੌਂਕ ਜਾਂਦੇ ਆ। ਔਰ ਇਹ ਵੀ ਇੱਕ ਕਮਾਲ ਦਾ ਜਾਦੂ ਹੈ, ਜਿਸ ਨੂੰ ਦੇਖ ਕੇ ਸਾਰੇ ਹੈਰਾਨ ਰਹਿ ਜਾਂਦੇ ਆ। ਇਸ ਵੀਡੀਓ ਵਿੱਚ ਉਹ ਇੱਕ ਆਈਸਕ੍ਰੀਮ ਕੱਢਦਾ ਗਾ ਇੱਕ ਬੈਨਰ ਦੇ ਉੱਪਰੋਂ, ਜੋ ਕਿ ਬੈਨਰ ਦੇ ਵਿੱਚ ਫੋਟੋ ਲੱਗੀ ਹੁੰਦੀ ਹੈ ਆਈਸਕ੍ਰੀਮ ਦੀ, ਔਰ ਜਿਵੇਂ ਹੀ ਉਸ ਨੂੰ ਫੜਦਾ ਗਾ ਤਾਂ ਉਹ ਅਸਲੀ ਦੀ ਆਈਸਕ੍ਰੀਮ ਬਣ ਜਾਂਦੀ ਹੈ, ਜਿਸ ਨੂੰ ਖਾਣ ਲੱਗ ਜਾਂਦਾ ਗਾ ਔਰ ਉਸ ਦੇ ਪਿੱਛੇ ਸਾਰੇ ਹੈਰਾਨ ਹੋ ਜਾਂਦੇ ਆ। ਇਸ ਵੀਡੀਓ ਦੇ ਵਿੱਚ ਇੱਕ ਆਈਸਕ੍ਰੀਮ ਨੂੰ ਆਪਣੇ ਹੱਥਾਂ ਨਾਲ ਜਾਦੂ ਦੇ ਤਰੀਕੇ ਨਾਲ ਚੱਕਦਾ ਗਾ, ਜੋ ਕਿ ਬਿਨਾਂ ਟੱਚ ਕੀਤੇ ਉਹਦੇ ਹੱਥ ਦੇ ਵਿੱਚ ਆ ਜਾਂਦੀ ਹੈ, ਜਿਸ ਨੂੰ ਸਾਰੇ ਦੇਖ ਕੇ ਚੌਂਕ ਜਾਂਦੇ ਆ। ਇਸ ਤੋਂ ਬਾਅਦ ਅਗਲੀ ਵੀਡੀਓ ਵਿੱਚ ਉਹ ਕੁਝ ਅਜਿਹਾ ਜਾਦੂ ਕਰਦਾ ਗਾ ਜੋ ਖਾਲੀ ਲਿਫਾਫਾ ਵਾਰ-ਵਾਰ ਥੱਲੇ ਨੂੰ ਫੇਂਕਦਾ ਗਾ ਤਾਂ ਉਸ ਦੇ ਵਿੱਚੋਂ ਇੱਕ ਅਸਲੀ ਦਾ ਫਰੂਟ ਨਿਕਲਦਾ ਗਾ।